Shiromani Akali Dal ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤੁਹਾਨੂੰ ਬਰੀਫ ਕੀਤਾ। ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਜਿਹੜੇ ਸਾਂਝੇ ਪ੍ਰੋਗਰਾਮ ਉਲੀਕੇ ਗਏ ਆ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਦੇ ਮੌਕੇ ਤੇ ਮੀਰੀ ਪੀਰੀ ਕਾਨਫਰੰਸ ਕੀਤੀ ਜਾ ਰਹੀ ਹੈ। ਇਹ ਨੌਂ ਤਰੀਕ ਦਾ ਪ੍ਰੋਗਰਾਮ ਹੈ, ਨੌਂ ਤਰੀਕ ਨੂੰ ਕਾਨਫਰੰਸ ਹੋਏਗੀ। ਉਸ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਪਾਰਟੀਸ਼ਨ ਤੋਂ ਬਾਅਦ, ਪਾਕਿਸਤਾਨ ਤੇ ਭਾਰਤ ਦੀ ਵੰਡ ਤੋਂ ਬਾਅਦ ਅਠੱਤਰ ਵਰੇ ਬੀਤ ਚੁੱਕੇ ਨੇ। ਇਹਨਾਂ ਅਠੱਤਰ ਵਰਿਆਂ ਦੇ ਵਿੱਚ ਸਿੱਖਾਂ ਨੇ ਜਿਹੜੇ ਇਸ ਸਾਲ ਬਿਤਾਏ ਨੇ ਅਠੱਤਰ, ਇਹਦੇ ਵਿੱਚ ਉਹਨਾਂ ਦਾ ਸ਼ੋਸ਼ਣ ਹੋਇਆ, ਉਹਨਾਂ ਨੂੰ ਜਲਾਲਤ ਸਹਿਣੀ ਪਈ ਹੈ, ਉਹਨਾਂ ਤੇ ਜ਼ੁਲਮ ਹੋਏ ਨੇ ਤੇ ਇੱਕ ਤਰੀਕੇ ਨਾਲ ਸਾਨੂੰ ਅਠੱਤਰ ਵਰਿਆਂ ਤੋਂ ਗੁਲਾਮੀ ਝੱਲਣੀ ਪੈ ਰਹੀ ਹੈ। ਹਰ ਸਾਲ ਦੀ ਤਰ੍ਹਾਂ ਜਿਵੇਂ ਭਾਰਤ ਦੇ ਵਿੱਚ ਭਾਰਤੀ ਲੋਕ, ਇੰਡੀਅਨਸ ਜਿਹੜੇ ਨੇ, ਉਹ ਆਪਣੀ ਆਪਣੀ ਸੋ ਕਾਲਡ ਆਜ਼ਾਦੀ ਨੂੰ ਮਨਾਉਂਦੇ ਨੇ, ਇਸੇ ਤਰ੍ਹਾਂ ਪੰਜਾਬ ਕਿਉਂਕਿ ਇਸ ਦਿਨ ਨੂੰ ਕਾਲਾ ਦਿਨ ਦੇ ਤੌਰ ਤੇ ਮੰਨਦਾ, ਭਾਰਤ ਪੰਜਾਬ ਦੀ ਵੰਡ ਹੋਈ ਸੀ, ਪੰਜਾਬ ਦੇ ਲੱਖਾਂ ਲੋਕ ਇਸ ਦੀ ਬਲੀ ਚੜੇ ਸੀ, ਇਸ ਵੰਡ ਦੀ, ਇਸ ਪਾਰਟੀਸ਼ਨ ਦੀ, ਜਿਹੜੀ ਟਰਾਂਸਫਰ ਆਫ ਪਾਵਰ ਹੋਈ ਹੈ। ਸੋ ਪੰਜਾਬ ਇਹਨੂੰ ਕਾਲੇ ਦਿਨ ਦੇ ਤੌਰ ਤੇ ਮਨਾਉਂਦਾ ਆ ਰਿਹਾ। ਉਸੇ ਤਹਿਤ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਇਸ ਵਰੇ ਵੀ ਅਸੀਂ ਆਪਣੇ ਪ੍ਰੋਗਰਾਮ ਉਲੀਕੇ ਨੇ, ਕਿਉਂਕਿ ਹਰ ਵਰੇ ਅਸੀਂ ਇਹ ਪ੍ਰੋਗਰਾਮ ਕਰਦੇ ਹਾਂ ਤੇ ਉਸ ਵਰੇ ਜੋ ਸਾਡੇ ਤੇ ਜ਼ੁਲਮੋ ਸਤਮ ਹੁੰਦੇ ਨੇ, ਜੋ ਕਰੰਟ ਇਸ਼ੂਜ਼ ਹੁੰਦੇ ਨੇ, ਅਸੀਂ ਉਹਨਾਂ ਨੂੰ ਸਾਹਮਣੇ ਰੱਖ ਕੇ, ਫੋਕਸ ਕਰਕੇ, ਹਾਈਲਾਈਟ ਕਰਕੇ ਆਪਣੀ ਆਪਣਾ ਨਜ਼ਰੀਆ, ਆਪਣੀ ਗੱਲ ਕਹਿੰਦੇ ਹਾਂ ਤੇ ਪ੍ਰੋਟੈਸਟ ਕਰਦੇ ਹਾਂ। ਤੇ ਨਾਲ ਹੀ ਅਸੀਂ ਆਪਣਾ ਜਿਹੜਾ ਰਿਜ਼ੋਲਵ ਹੈ ਸਾਡਾ ਕਿ ਅਸੀਂ ਇੰਡੀਅਨ ਸਟੇਟ ਦੀ ਜਿਹੜੀ ਇਹ ਹੈਗਮਨੀ ਹੈ, ਜਿਹੜੀ ਉਹ ਫਾਸੀਵਾਦੀ ਨੀਤੀਆਂ ਦੇ ਤਹਿਤ ਸਾਨੂੰ ਉਹਨਾਂ ਨੇ ਗੁਲਾਮ ਬਣਾ ਕੇ ਰੱਖਿਆ ਔਰ ਆਪਣੇ ਬਲੈਕ ਲਾਜ਼ ਜਿਹੜੇ ਡਰੈਕੋਨੀਅਨ ਲਾਜ਼ ਨੇ, ਜਿਹਦੇ ਤਹਿਤ ਸਾਨੂੰ ਕੁਚਲਿਆ ਜਾ ਰਿਹਾ, ਸਾਡੀ ਆਵਾਜ਼ ਕੁਚਲੀ ਜਾ ਰਹੀ, ਅਸੀਂ ਉਹਨੂੰ ਰੈਜ਼ਿਸਟ ਵੀ ਕਰਦੇ ਹਾਂ ਤੇ ਆਪਣਾ ਪ੍ਰੋਟੈਸਟ ਦਾ ਇਜ਼ਹਾਰ ਵੀ ਕਰਦੇ ਹਾਂ ਤੇ ਦੁਨੀਆ ਨੂੰ ਵੀ ਦੱਸਦੇ ਹਾਂ ਕਿ ਸਭ ਕੁਝ ਠੀਕ ਨਹੀਂ ਹੈ। ਪੰਜਾਬ ਦੇ ਲੋਕ ਇਸ ਦਿਨ ਨੂੰ ਕਾਲੇ ਦਿਨ ਦੇ ਤੌਰ ਤੇ ਮਨਾਉਂਦੇ ਨੇ ਔਰ ਸਾਡੇ ਜਿਹੜੇ ਹੱਕ ਹਕੂਕ ਨੇ ਉਹ ਖੋਏ ਨੇ। ਸਾਡੇ ਲਈ ਇਹ ਕੋਈ ਆਜ਼ਾਦੀ ਦਾ ਦਿਹਾੜਾ ਨਹੀਂ ਹੈ, ਇਹ ਇੰਡੀਅਨਸ ਲਈ ਹੈ, ਇੰਡੀਅਨਸ ਨੂੰ ਮੁਬਾਰਕ, ਪਰ ਸਾਡੇ ਲਈ ਇਹ ਆਜ਼ਾਦੀ ਦਾ ਦਿਹਾੜਾ ਨਹੀਂ ਹੈ। ਅਸੀਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਜਿਹੜੇ ਇੰਡੀਆ ਦੇ ਨੈਸ਼ਨਲ ਡੇਜ਼ ਨੇ, ਅਸੀਂ ਉਹਨਾਂ ਨੂੰ ਬਲੈਕ ਡੇ ਦੇ ਤੌਰ ਤੇ ਮਨਾਉਂਦੇ ਹਾਂ ਔਰ ਇਸ ਦਿਨ ਅਸੀਂ ਆਪਣੀ ਗੁਲਾਮੀ ਦਾ ਜਿਹੜਾ ਇਜ਼ਹਾਰ ਹੈ ਉਹ ਵੀ ਕਰਦੇ ਹਾਂ ਔਰ ਅਸੀਂ ਸੰਕਲਪ ਲੈਂਦੇ ਹਾਂ ਕਿ ਅਸੀਂ ਇਸ ਗੁਲਾਮੀ ਨੂੰ ਤੋੜ ਕੇ ਪੰਜਾਬ ਨੇ ਆਜ਼ਾਦ ਹੋਣਾ, ਇੱਕ ਸੋਵਰਨ ਪੰਜਾਬ ਨੇ ਦੀ ਜਿਹੜੀ ਐਸਟੈਬਲਿਸ਼ਮੈਂਟ ਹੈ ਉਹ ਸਾਡਾ ਏਜੰਡਾ ਹੈ, ਸਾਡਾ ਮਿਸ਼ਨ ਹੈ ਔਰ ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ। ਜਿਹੜੇ ਇਸ਼ੂਜ਼ ਇਸ ਸਾਲ ਸਾਡੇ ਸਾਹਮਣੇ ਨੇ ਉਹ ਹੈਗੇ ਨੇ ਕਿ ਪੰਜਾਬ ਦੇ ਵਿੱਚ ਦੁਬਾਰਾ ਤੋਂ ਜਿਹੜੀ ਫੇਕ ਐਨਕਾਊਂਟਰਸ ਦੀ ਪ੍ਰੈਕਟਿਸ ਹੈ, ਉਹ ਦੁਬਾਰਾ ਤੋਂ ਰੀਸਰਫੇਸ ਹੋਈ ਹੈ। ਲੰਮੇ ਸਮੇਂ ਤੋਂ ਦੁਬਾਰਾ ਫਰਜ਼ੀ ਮੁਕਾਬਲਿਆਂ ਦਾ ਦੌਰ ਫਿਰ ਸ਼ੁਰੂ ਹੋ ਚੁੱਕਾ ਹੈ। ਸੈੱਟ ਪੈਟਰਨ ਹੈ, ਬੰਦਾ ਫੜਿਆ ਗਿਆ, ਬੰਦੇ ਨੂੰ ਲੈ ਕੇ ਜਾ ਰਹੇ ਸੀਗੇ, ਰਸਤੇ 'ਚ ਉਹਦੇ ਬੰਦਿਆਂ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਭੱਜਦੇ ਨੂੰ ਗੋਲੀ ਮਾਰੀ, ਲੱਤ ਤੇ ਗੋਲੀ ਵੱਜੀ। ਸੇਮ ਇੱਕੋ ਸਟੋਰੀ ਹੈ। ਜਿੰਨੀਆਂ ਤੁਸੀਂ ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਆਪਣੀਆਂ ਸਟੋਰੀਜ਼ ਚੈੱਕ ਕਰਕੇ ਦੇਖ ਲਓ, ਸੇਮ ਸਟੋਰੀ ਹੈ, ਸਿਰਫ ਨਾਂ ਬਦਲਿਆ ਜਾਂਦਾ ਹੈ ਕਿ ਪਿਛਲੇ 'ਚ ਸੁਖਦੇਵ ਸਿੰਘ ਹੁੰਦਾ, ਅਗਲੇ 'ਚ ਹਰਦੇਵ ਸਿੰਘ ਹੋ ਜਾਂਦਾ, ਤੇ ਉਸ ਤੋਂ ਅਗਲੇ 'ਚ ਕੁਲਦੀਪ ਸਿੰਘ ਹੋ ਜਾਂਦਾ। ਸਟੋਰੀ ਉਹੀ ਰਹਿੰਦੀ ਹੈ, ਜਗ੍ਹਾ ਬਦਲਦੀ ਹੈ ਤੇ ਬੰਦੇ ਦਾ ਨਾਂ ਬਦਲਦਾ। ਸੋ ਇੰਨੇ ਵਰਿਆਂ ਤੋਂ ਅਸੀਂ ਦੇਖ ਰਹੇ ਹਾਂ ਕਿ ਡ੍ਰੈਕੋਨੀਅਨ ਲਾਜ਼ ਜਿਹੜੇ ਨੇ, ਉਹ ਹਿੰਦੁਸਤਾਨ ਦੀ ਪਾਰਲੀਮੈਂਟ ਨੇ ਅਡਾਪਟ ਕੀਤੇ ਨੇ, ਘੜੇ ਨੇ। ਇਹਦੇ ਬਾਵਜੂਦ ਵੀ ਕੀ ਸਿਕਿਉਰਿਟੀ ਐਸਟੈਬਲਿਸ਼ਮੈਂਟ ਨੂੰ, ਪੁਲਿਸ ਨੂੰ ਅਜੇ ਵੀ ਲੋੜ ਹੈ ਇਸ ਪ੍ਰੈਕਟਿਸ ਦੀ, ਫੇਕ ਐਨਕਾਊਂਟਰਸ ਦੀ? ਕੀ ਇਹਨਾਂ ਨੂੰ ਆਪਣੇ ਲਾਅ ਜਿਹੜੇ ਇਹਨਾਂ ਨੇ ਖੁਦ ਪਾਰਲੀਮੈਂਟ ਨੇ ਘੜੇ ਨੇ, ਕੀ ਇਹਨਾਂ ਨੂੰ ਉਹਦੇ ਤੇ ਭਰੋਸਾ ਨਹੀਂ ਹੈ ਕਿ ਡਿਊ ਲੋ ਜਿਹੜਾ ਡਿਊ ਲਾਅ ਹੈ, ਉਹਦੇ ਕੋਰਸ ਦੇ ਵਿੱਚ ਕੀ ਇਹ ਉਹਨਾਂ ਨੂੰ ਸਜ਼ਾਵਾਂ ਨਹੀਂ ਦਵਾ ਸਕਦੇ ਜਿਹੜੇ ਲੋਕ ਪਕੜੇ ਜਾਂਦੇ ਨੇ, ਜੇ ਉਹ ਦੋਸ਼ੀ ਨੇ? ਤੇ ਬਟ ਲੱਗਦਾ ਕਿ ਇਹਨਾਂ ਨੂੰ ਆਪਣੇ ਲਾਜ਼ ਤੇ ਆਪਣੀ ਪਾਰਲੀਮੈਂਟ ਤੇ ਵੀ ਭਰੋਸਾ ਨਹੀਂ, ਇਸੇ ਕਰਕੇ ਸ਼ਾਰਟਕਟ ਇਹਨਾਂ ਨੇ ਇਹ ਜਿਹੜਾ ਪ੍ਰੈਕਟਿਸ ਹੈ ਇਸਤੇਮਾਲ ਕੀਤਾ ਹੋਇਆ ਔਰ ਫੇਕ ਐਨਕਾਊਂਟਰਸ ਹੋ ਰਹੇ ਨੇ, ਕਸਟੋਡੀਅਲ ਡੈਥ ਹੋ ਰਹੀ ਹੈ। ਔਰ ਈਵਨ ਜਿਹੜਾ ਪਟਿਆਲੇ ਵਾਲਾ ਕੇਸ ਹੈ ਕਰਨਲ ਬਾਠ ਦਾ, ਤੁਸੀਂ ਉੱਥੇ ਉਹ ਉਹ ਵੀ ਅਗਰ ਦੇਖੋ ਤੇ ਕਿਸ ਤਰ੍ਹਾਂ ਸੁਪਰੀਮ ਕੋਰਟ ਨੇ ਇਹਨਾਂ ਨੂੰ, ਪੰਜਾਬ ਪੁਲਿਸ ਨੂੰ ਝਾੜ ਪਾਈ ਹੈ। ਬਹੁਤ ਬੁਰੇ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਮਤਲਬ ਆਰਮੀ ਆਫੀਸਰਸ ਦੇ ਦੇ ਜਿਹੜਾ ਇੱਕ ਉਹਦਾ ਰੁਤਬਾ ਹੈ, ਉਸ ਦੀ ਵੀ ਤੁਸੀਂ ਕਦਰ ਨਹੀਂ ਕੀਤੀ। ਅੱਜ ਦਾ ਮੈਂ ਜਿੱਥੇ ਫੇਕ ਐਨਕਾਊਂਟਰਸ ਦੀ ਗੱਲ ਕਰ ਰਿਹਾ, ਤੁਸੀਂ ਅੱਜ ਦੀ ਅਖਬਾਰ ਚੁੱਕੋ ਕਿ ਇੱਕ ਪੁਰਾਣੇ ਫੇਕ ਐਨਕਾਊਂਟਰ ਜਿਹਦੇ 'ਚ ਅੱਠ ਲੋਕਾਂ ਨੂੰ ਮਾਰਿਆ ਗਿਆ ਸੀ ਤੇ ਜਿਹਦੇ ਵਿੱਚ ਚਾਰ ਮੇਰੇ ਖਿਆਲ ਐਸਪੀਓ ਸੀਗੇ, ਉਹਨਾਂ ਨੂੰ ਪੁਲਿਸ ਨੇ ਆਪਣੇ ਹੀ ਬੰਦਿਆਂ ਨੂੰ ਚੁੱਕ ਕੇ ਤੇ ਫੇਕ ਐਨਕਾਊਂਟਰ 'ਚ ਗਾਇਬ ਕੀਤਾ ਹੋਇਆ ਸੀ, ਉਹਨਾਂ ਨੂੰ ਮਾਰ ਦਿੱਤਾ ਸੀ। ਅੱਜ ਉਸ ਕੇਸ ਦਾ ਵੀ ਫੈਸਲਾ ਆਇਆ ਤੇ ਉਸ ਵੇਲੇ ਦਾ ਜਿਹੜਾ ਤਤਕਾਲੀ ਐਸਐਸਪੀ ਸੀ ਤੇ ਡੀਐਸਪੀ ਸੀ ਤੇ ਹੋਰ ਨੇ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਮੈਂ ਇਹ ਕਹਿਣਾ ਚਾਹੁੰਦਾ, ਅੱਜ ਦੀ ਪੁਲਿਸ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਜੋ ਅੱਜ ਕੋਰਟ ਦਾ ਕੇਸ ਆਇਆ, ਜਿਸ ਤਰੀਕੇ ਦੇ ਨਾਲ ਇੰਨੇ ਵਰਿਆਂ ਬਾਅਦ ਵੀ, ਮੇਰੇ ਖਿਆਲ ਦੋ ਅਠਾਈ ਸਾਲ ਬਾਅਦ ਸ਼ਾਇਦ ਅੱਜ ਦਾ ਕੇਸ ਆਇਆ, ਇੰਨੇ ਵਰਿਆਂ ਬਾਅਦ ਵੀ ਉਹਨਾਂ ਪੁਲਿਸ ਵਾਲਿਆਂ ਨੂੰ ਕਾਨੂੰਨ ਅਨੁਸਾਰ ਸਜ਼ਾਵਾਂ ਮਿਲੀਆਂ ਨੇ। ਅੱਜ ਦੇ ਪੁਲਿਸ ਵਾਲੇ ਜਿਹੜੇ ਅੱਜ ਫੇਕ ਐਨਕਾਊਂਟਰਸ ਦੇ ਵਿੱਚ ਇਨਵੋਲਵਡ ਹੋ ਰਹੇ ਨੇ, ਉਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਉਹ ਦਿਨ ਵੀ ਆ ਸਕਦਾ ਹੈ ਜਦੋਂ ਤੁਹਾਨੂੰ ਵੀ ਉਸੇ ਤਰੀਕੇ ਦੇ ਨਾਲ ਸ਼ਾਇਦ ਕੋਰਟ ਕੋਰਟ ਦੇ ਵਿੱਚੋਂ ਇਸ ਲਾਅ ਦੇ ਤਹਿਤ ਤੁਹਾਨੂੰ ਵੀ ਮਤਲਬ ਕੋਰਟ ਦਾ ਤੇ ਲਾਅ ਦਾ ਸਾਹਮਣਾ ਕਰਨਾ ਪਵੇ। ਸੋ ਤੁਹਾਨੂੰ ਇਹ ਫੇਕ ਐਨਕਾਊਂਟਰਸ ਜਿਹੜੇ ਨੇ, ਇਹ ਬੰਦ ਕਰ ਦੇਣੇ ਚਾਹੀਦੇ ਨੇ ਔਰ ਜਿਹੜੇ ਤੁਹਾਡੀ ਹੀ ਪਾਰਲੀਮੈਂਟ ਨੇ ਜਿਹੜੇ ਲਾਜ਼ ਬਣਾਏ ਨੇ, ਤੁਹਾਨੂੰ ਉਹਨਾਂ ਤੇ ਇਤਬਾਰ ਹੋਣਾ ਚਾਹੀਦਾ।
ਦੂਸਰੀ ਗੱਲ ਹੈਗੀ ਹੈ ਕਿ ਪਿਛਲੇ ਕੁਝ ਸਮੇਂ ਪਹਿਲਾਂ ਇੰਡੀਆ ਪਾਕਿਸਤਾਨ ਨੇ ਇੱਕ ਛੋਟੀ ਜਿਹੀ ਲਿਮਿਟਿਡ ਜੰਗ ਲੜੀ ਸੀ। ਉਸ ਜੰਗ ਦੌਰਾਨ ਇਹਨਾਂ ਨੇ ਪੰਜਾਬ ਨੂੰ ਬਲਦੀ ਦੇ ਸਾਹਮਣੇ ਸੁੱਟਿਆ, ਪੰਜਾਬ ਨੂੰ ਥੀਏਟਰ ਆਫ ਵਾਰ ਬਣਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਬਾਲਾਕੋਟ ਹੋਇਆ ਸੀਗਾ, ਉਦੋਂ ਇਹਨਾਂ ਨੇ ਜਿਹੜਾ ਪੀਓਕੇ ਸੀਗਾ, ਜਿਹੜਾ ਪਾਕਿਸਤਾਨ ਕੋਲ ਕਸ਼ਮੀਰ ਹੈ, ਉੱਥੇ ਸਟ੍ਰਾਈਕ ਕੀਤੀਆਂ ਤੇ ਜਿਹੜੀ ਲੜਾਈ ਸੀਗੀ ਉਹ ਕਸ਼ਮੀਰ ਦੇ ਵੈਲੀ ਤੱਕ ਸੀਮਿਤ ਰਹੀ। ਪਰ ਇਸ ਵਾਰ ਇੰਡੀਆ ਨੇ ਪਾਕਿਸਤਾਨ ਦੇ ਪੰਜਾਬ ਤੇ ਹਮਲਾ ਕੀਤਾ, ਉਹਨਾਂ ਦੇ ਉੱਥੇ ਜਾ ਕੇ ਟਿਕਾਣਿਆਂ ਤੇ ਹਮਲਾ ਕੀਤਾ, ਜਿਹਦੇ ਤੋਂ ਬਾਅਦ ਇਹ ਨੈਚੁਰਲ ਕੁਦਰਤੀ ਸੀਗਾ ਕਿ ਉਹਨਾਂ ਵੱਲੋਂ ਇਸ ਪੰਜਾਬ ਤੇ ਵੀ ਹਮਲਾ ਹੋਇਆ। ਸੋ ਇਹ ਵੀ ਇੱਕ ਡਿਜ਼ਾਈਨ ਹੈ ਕਿ ਕਿਸੇ ਤਰੀਕੇ ਦੇ ਨਾਲ ਪੰਜਾਬ ਨੂੰ, ਇਸ ਪੰਜਾਬ ਨੂੰ ਕਿਸੇ ਤਰੀਕੇ ਦੇ ਨਾਲ ਦੋਵਾਂ ਨਿਊਕਲੀਅਰ ਪਾਵਰ ਦੇ ਵਿੱਚ ਜੰਗ ਦਾ ਅਖਾੜਾ ਬਣਾਇਆ ਜਾਏ ਔਰ ਇਸ ਪੰਜਾਬ ਦਾ ਨੁਕਸਾਨ ਕੀਤਾ ਜਾਏ। ਇਹਦਾ ਵੀ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਫਿਰ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਮਾਨ ਸਾਹਿਬ ਨੇ ਗੱਲ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਇੰਡੀਆ ਨੇ ਟਾਰਗੇਟਸ ਕੀਤੇ ਨੇ। ਹੁਣ ਪਹਿਲਾਂ ਕੈਨੇਡਾ ਨੇ ਇਹਨਾਂ ਨੂੰ ਇਹਨਾਂ ਤੇ ਉਂਗਲ ਚੁੱਕੀ ਸੀ, ਫਿਰ ਅਮਰੀਕਾ ਨੇ ਇਹਨਾਂ ਦੇ ਬੰਦੇ ਗ੍ਰਿਫਤਾਰ ਕੀਤੇ। ਹੁਣ ਰੀਸੈਂਟਲੀ ਥੋੜੇ ਦਿਨ ਪਹਿਲਾਂ ਹੀ ਬ੍ਰਿਟਿਸ਼ ਗਵਰਨਮੈਂਟ ਦੀ ਜਿਹੜੀ ਰਿਪੋਰਟ ਆਈ ਹੈ, ਉਹਦੇ 'ਚ ਵੀ ਇੰਡੀਆ ਵੱਲ ਉਂਗਲ ਚੁੱਕੀ ਗਈ ਹੈ ਕਿ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੁਨੀਆ ਦੇ ਵਿੱਚ ਕਰ ਰਿਹਾ। ਇਹਦੀ ਇੱਕ ਪਾਲਿਸੀ ਹੈ ਕਿ ਦੁਨੀਆ ਦੇ ਵਿੱਚ ਉਹਨਾਂ ਸਿੱਖ ਡਿਸੀਡੈਂਟਸ ਨੂੰ, ਕਸ਼ਮੀਰੀ ਡਿਸੀਡੈਂਟਸ ਨੂੰ ਟਾਰਗੇਟ ਕੀਤਾ ਜਾਵੇ ਜਿਹੜੇ ਆਜ਼ਾਦੀ ਦੀ ਗੱਲ ਕਰ ਰਹੇ ਨੇ। ਜਿਹੜੇ ਜਿਹੜੇ ਸਾਡੇ ਪੋਲੀਟੀਕਲ ਪ੍ਰਿਜ਼ਨਰਸ ਨੇ, ਜਿਹੜੇ ਪਿਛਲੇ ਤੀਹ ਤੀਹ ਸਾਲ ਤੋਂ ਅੰਦਰ ਨੇ ਔਰ ਉਹਨਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਉਹਨਾਂ ਨੂੰ ਹਾਲੀ ਤੱਕ ਨਹੀਂ ਛੱਡਿਆ ਜਾ ਰਿਹਾ, ਉਹਨਾਂ ਦੀ ਰਿਲੀਜ਼ ਨੂੰ ਰੋਕ ਕੇ ਰੱਖਿਆ ਜਾ ਰਿਹਾ, ਉਹਨਾਂ ਨੂੰ ਹੋਲਡ ਔਨ ਤੇ ਰੱਖਿਆ ਜਾ ਰਿਹਾ, just only out of revenge, out of ਨਫ਼ਰਤ। ਹਿੰਦੁਸਤਾਨ ਉਹਨਾਂ ਲੋਕਾਂ ਨੂੰ ਨਫ਼ਰਤ ਕਰਦਾ ਹੈ ਜਿਨ੍ਹਾਂ ਨੇ ਇੱਥੇ ਸੰਘਰਸ਼ ਲੜੀ ਔਰ ਉਸ ਨਫ਼ਰਤ ਦੇ ਤਹਿਤ ਹੀ ਉਹਨਾਂ ਨੂੰ ਰੋਕਿਆ ਜਾ ਰਿਹਾ, ਹਾਲਾਂਕਿ ਕਾਨੂੰਨੀ ਤੌਰ ਤੇ ਉਹਨਾਂ ਦੀਆਂ ਰਿਹਾਈਆਂ ਬਣਦੀਆਂ ਨੇ। ਸੋ ਇਹ ਸਾਰੇ ਇਸ਼ੂਜ਼ ਸਾਡੇ ਸਾਹਮਣੇ ਨੇ ਔਰ ਹੋਰ ਬਹੁਤ ਸਾਰੇ ਮਤਲਬ ਇਸ਼ੂਜ਼ ਨੇ, ਬਟ ਜਿਹੜੇ ਫੋਕਸ ਕੀਤੇ ਹੋਏ ਇਸ਼ੂਜ਼ ਨੇ, ਅਸੀਂ ਉਹ ਤੁਹਾਡੇ ਸਾਹਮਣੇ ਰੱਖੇ ਨੇ। Fake encounters, custodial death, police torture, ਇਹ ਸਭ ਕੁਝ ਹੋ ਰਿਹਾ ਔਰ ਇਸ ਦੇ ਖਿਲਾਫ ਅਸੀਂ ਚੌਦਾਂ ਅਗਸਤ ਨੂੰ ਪੰਜਾਬ ਦੇ ਤਿੰਨ ਵੱਡੇ ਸ਼ਹਿਰਾਂ ਦੇ ਵਿੱਚ, ਇੱਕ ਦੁਆਬਾ ਦਾ ਸ਼ਹਿਰ ਅਸੀਂ ਆਇਡੈਂਟੀਫਾਈ ਕੀਤਾ, ਉਹ ਜਲੰਧਰ ਹੋਏਗਾ, ਜਲੰਧਰ ਪ੍ਰੋਟੈਸਟ ਹੋਏਗਾ, ਮਾਲਵੇ ਦੇ ਵਿੱਚੋਂ ਪਟਿਆਲਾ ਹੋਏਗਾ ਔਰ ਮਾਝੇ ਦੇ ਵਿੱਚੋਂ ਫਿਰੋਜ਼ਪੁਰ ਦਾ ਪ੍ਰੋਟੈਸਟ ਹੋਏਗਾ। ਸੋ ਇਹਨਾਂ ਤਿੰਨਾਂ ਥਾਵਾਂ ਤੇ ਸਾਡੇ ਚੌਦਾਂ ਤਰੀਕ ਨੂੰ ਪ੍ਰੋਟੈਸਟ ਹੋਣਗੇ ਔਰ ਮਾਰਚਿਸ ਹੋਣਗੇ। ਔਰ ਮਾਰਚਿਸ ਜਿਹੜੇ ਹੋਣਗੇ ਉਹ ਮਤਲਬ ਜਿਹੜਾ ਜਲੰਧਰ ਦਾ ਮਾਰਚ ਹੈ, ਉਹ ਗੁਰੂ ਨਾਨਕ ਮਿਸ਼ਨ ਜਿਹੜਾ ਚੌਂਕ ਹੈ ਉੱਥੋਂ ਅਸੀਂ ਸਟਾਰਟ ਹੋਵਾਂਗੇ ਤੇ ਮਾਡਲ ਟਾਊਨ ਜਿਹੜਾ ਪਾਰਕ ਹੈ ਉੱਥੇ ਤੱਕ ਜਾ ਕੇ, ਪਾਰਕ ਦੇ ਵਿੱਚ ਜਾ ਕੇ ਕਨਕਲੂਡ ਕਰਾਂਗੇ ਤੇ ਉੱਥੇ ਰੈਲੀ ਹੋਏਗੀ। ਉੱਥੇ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਆਏ ਹੋਏ ਜਿਹੜੇ ਪ੍ਰੋਟੈਸਟਰਸ ਨੇ ਉਹਨਾਂ ਨੂੰ ਐਡਰੈਸ ਕਰੇਗੀ। ਸੋ ਇਸੇ ਤਰ੍ਹਾਂ ਪਟਿਆਲੇ ਹੋਏਗਾ, ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਵੀ ਸਾਡੇ ਮਾਰਚਿਸ ਹੋਣਗੇ ਔਰ ਸਾਡਾ ਇਹ ਪ੍ਰੋਟੈਸਟ ਹੋਏਗਾ। ਪੰਦਰਾਂ ਦੇ ਖਿਲਾਫ ਇਹ ਪ੍ਰੋਟੈਸਟ ਹੈ, ਪਰ ਕਰ ਅਸੀਂ ਚੌਦਾਂ ਸ਼ਾਮ ਨੂੰ ਰਹੇ ਹਾਂ।
ਉਹਦੀ ਪੂਰਵ ਸੰਧਿਆ ਦੇ ਮੌਕੇ ਤੇ, ਪੰਦਰਾਂ ਦੀ ਪੂਰਵ ਸੰਧਿਆ ਦੇ ਮੌਕੇ ਤੇ। ਸੋ ਇਹ ਸਾਡੇ ਇਸ਼ੂਜ਼ ਨੇ ਜਿਹਦੇ ਤੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਇਹ ਜਿਹੜੀ ਸਾਡੀ ਔਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਇੰਟਰਨੈਸ਼ਨਲ ਹਾਲਾਤ ਬਣੇ ਹੋਏ ਨੇ, ਜਿਸ ਤਰੀਕੇ ਦੇ ਨਾਲ ਇੰਡੀਆ ਨੂੰ ਕਾਰਨਰ ਕੀਤਾ ਜਾ ਰਿਹਾ ਹੈ, ਤੁਸੀਂ ਦੇਖੋ ਇੰਡੀਆ ਦੀ ਮਾਈਂਡਸੈਟ ਦੇਖੋ। ਇੰਡੀਆ ਰਸ਼ੀਆ ਨੂੰ ਸਪੋਰਟ ਕਰ ਰਿਹਾ ਜਿਹੜਾ ਯੂਕਰੇਨ ਦੇ ਵਿੱਚ ਲੋਕਾਂ ਨੂੰ ਮਾਰ ਰਿਹਾ। ਇੰਡੀਆ ਇਜ਼ਰਾਈਲ ਨੂੰ ਸਪੋਰਟ ਕਰ ਰਿਹਾ ਜਿਹੜਾ ਗਾਜ਼ਾ ਦੇ ਵਿੱਚ ਲੋਕਾਂ ਨੂੰ ਮਾਰ ਰਿਹਾ। ਗਾਜ਼ਾ ਦੇ ਵਿੱਚ ਜੈਨੋਸਾਈਡ ਹੋ ਰਿਹਾ, ਯੂਕਰੇਨ ਦੇ ਵਿੱਚ ਹੋ ਰਿਹਾ, ਤੇ ਕਰਨ ਵਾਲੇ ਜਿਹੜੇ ਦੋਨੇ ਪਰਪੀਟ੍ਰੇਟਰਸ ਨੇ, ਇਜ਼ਰਾਈਲ ਤੇ ਰਸ਼ੀਆ, ਇੰਡੀਆ ਦੋਨਾਂ ਦੇ ਨਾਲ ਖੜਾ। ਸੋ ਇਹਦੀ ਆਪਣੀ ਮਾਈਂਡਸੈਟ ਦਾ ਵੀ ਇੱਥੋਂ ਪਤਾ ਲੱਗਦਾ ਹੈ ਕਿ where India stands. India stands with Russia, India stands with Israel. ਸੋ ਇਹ ਹੈ ਇਹਨਾਂ ਦੀ ਇਸ ਵੇਲੇ ਦੀ ਪੋਜੀਸ਼ਨ ਔਰ ਇਹੀ ਇਹੀ ਚੀਜ਼ ਇਹ ਸਿੱਖਾਂ ਨਾਲ, ਕਸ਼ਮੀਰੀਆਂ ਨਾਲ, ਨਾਗਿਆਂ ਨਾਲ, ਮਨੀਪੁਰੀਆਂ ਨਾਲ ਕਰ ਰਹੇ ਨੇ। ਔਰ ਇੱਕ ਗੱਲ ਹੋ ਰਿਹਾ, ਅੱਜ ਪੰਜ ਅਗਸਤ ਹੈ। ਅੱਜ ਤੋਂ ਠੀਕ ਛੇ ਸਾਲ ਪਹਿਲਾਂ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਕਸ਼ਮੀਰ ਦੀ ਜਿਹੜੀ ਉਹਦੇ ਹੱਕ ਹਕੂਕ ਖੋਏ ਗਏ ਸੀ। ਅੱਜ ਦੇ ਦਿਨ ਆਰਟੀਕਲ ਤਿੰਨ ਸੌ ਸੱਤਰ ਤੋੜਿਆ ਗਿਆ ਸੀ। ਅੱਜ ਦੇ ਦਿਨ ਕਸ਼ਮੀਰੀਆਂ ਨੂੰ ਗਨ ਪੁਆਇੰਟ ਤੇ ਘਰਾਂ ਦੇ ਵਿੱਚ ਤਾੜ ਕੇ ਇਹਨਾਂ ਨੇ ਉਹਨਾਂ ਦੇ ਜਿਹੜੇ ਹੱਕ ਸੀ ਉਹ ਖੋਏ ਸੀ, ਔਰ ਕਿਸ ਤਰੀਕੇ ਦੇ ਨਾਲ ਅੱਜ ਤੱਕ ਉਹ ਹੱਕ ਹਕੂਕ ਉਹਨਾਂ ਦੇ ਬਹਾਲ ਨਹੀਂ ਹੋਏ। ਔਰ ਜਿਹੜੀ ਲੀਡਰਸ਼ਿਪ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਗ੍ਰਿਫਤਾਰ ਕੀਤੀ ਗਈ ਸੀ, ਜਿਹੜੀ ਤਿਹਾੜ ਜੇਲ੍ਹ ਸੁੱਟੀ ਗਈ ਸੀ, ਉਹ ਅੱਜ ਵੀ ਤਿਹਾੜ ਜੇਲ੍ਹ ਦੇ ਵਿੱਚ ਕੈਦ ਹੈ ਔਰ ਉੱਥੇ ਦੀ ਉੱਥੇ ਬੈਠੀ ਹੈ। ਔਰ ਉੱਥੇ ਦਾ ਹਾਲ ਤੁਸੀਂ ਦੇਖੋ ਕਿ ਪਿਛਲੇ ਮਹੀਨੇ ਜਿਹੜਾ ਇੱਕ ਉਹਨਾਂ ਦਾ ਇੱਕ ਮਾਰਟਰ ਡੇਜ਼ ਹੁੰਦਾ ਹੈ, ਉੱਥੇ ਸ਼ਰਧਾਂਜਲੀ ਦੇਣ ਲਈ ਮੁੱਖ ਮੰਤਰੀ ਨੂੰ ਵੀ ਗੇਟ ਟੱਪ ਕੇ ਜਾਣਾ ਪਿਆ, ਕਿਉਂਕਿ ਉੱਥੇ ਸਿਕਿਉਰਿਟੀ ਮੁੱਖ ਮੰਤਰੀ ਨੂੰ ਵੀ ਨਹੀਂ ਜਾਣ ਦੇ ਰਹੀ ਸੀ ਔਰ ਜਿਹੜੀ ਪੁਲਿਸ ਹੈ ਉਹ ਡਾਇਰੈਕਟਲੀ ਹੋਮ ਮਿਨਿਸਟਰੀ ਦੇ ਅੰਡਰ ਹੈ, ਤੇ ਮੁੱਖ ਮੰਤਰੀ ਨੂੰ ਵੀ ਕਿਸ ਤਰੀਕੇ ਦੇ ਨਾਲ ਕੰਧ ਟੱਪ ਕੇ ਅੰਦਰ ਮਾਰਟੀਅਰਸ ਨੂੰ ਟ੍ਰਿਬਿਊਟਸ ਦੇਣ ਲਈ ਜਾਣਾ ਪਿਆ। ਸੋ ਇਹ ਜਿਹੜੀ ਸਾਡੀ ਕੰਡੀਸ਼ਨ ਹੈ, ਇਹ ਜਿਹੜਾ ਸਿਨੈਰੀਓ ਹੈ, ਅਸੀਂ ਇੰਟਰਨੈਸ਼ਨਲ ਕਮਿਊਨਿਟੀ ਨੂੰ ਵੀ ਇੱਥੇ ਅੱਜ ਵੀ ਅਪੀਲ ਕਰਦੇ ਹਾਂ। ਚੌਦਾਂ ਨੂੰ ਵੀ ਸਾਡੇ ਬੈਨਰਸ ਇੰਟਰਨੈਸ਼ਨਲ ਕਮਿਊਨਿਟੀ ਨੂੰ ਐਡਰੈਸ ਕਰਨਗੇ, ਅਪੀਲ ਕਰਨਗੇ ਕਿ ਤੁਸੀਂ ਜਿਹੜਾ ਟ੍ਰੇਡ ਕਰ ਰਹੇ ਹੋ ਇੰਡੀਆ ਦੇ ਨਾਲ, ਟ੍ਰੇਡ ਕਰਨ ਤੋਂ ਪਹਿਲਾਂ ਸੋਚੋ ਕਿ ਇੱਥੋਂ ਦੇ ਮਨੁੱਖੀ ਅਧਿਕਾਰਾਂ ਦੇ ਦੀ ਸਿਚੁਏਸ਼ਨ ਕੀ ਹੈ, ਕਿਸ ਤਰੀਕੇ ਦੇ ਨਾਲ ਗ੍ਰੋਸਲੀ ਵਾਇਲੇਟ ਕੀਤੇ ਜਾ ਰਹੇ ਨੇ ਮਨੁੱਖੀ ਅਧਿਕਾਰ। ਅਸੀਂ ਇੰਟਰਨੈਸ਼ਨਲ ਕਮਿਊਨਿਟੀ ਨੂੰ ਕਹਾਂਗੇ ਕਿ ਤੁਸੀਂ ਸਿਰਫ ਉਸ ਜਗ੍ਹਾ ਦੇ ਉੱਤੇ ਇੰਟਰਵੀਨ ਕਰਦੇ ਹੋ, ਇੰਟਰਫੇਅਰ ਕਰਦੇ ਹੋ ਜਾਂ ਤੁਹਾਡਾ ਇੰਟਰਸਟ ਉੱਥੇ ਜਾਗਦਾ ਜਿੱਥੇ ਵਾਇਲੈਂਸ ਹੋ ਰਹੀ ਹੋਵੇ, ਬਟ ਜਿੱਥੇ ਡੈਮੋਕ੍ਰੈਟਿਕ ਰਾਈਟਸ ਕੁਚਲੇ ਜਾ ਰਹੇ ਹੋਣ, ਪੋਲੀਟੀਕਲ ਮੂਵਮੈਂਟਸ ਕੁਚਲੀ ਜਾ ਰਹੀ ਹੋਵੇ, ਉੱਥੇ ਤੁਸੀਂ ਆਪਣਾ ਆਪਣੀ ਜਿਹੜੇ ਅੱਖਾਂ ਫੇਰ ਲੈਂਦੇ ਹੋ, ਆਪਣੀ ਪਿੱਠ ਕਰ ਲੈਂਦੇ ਹੋ। ਤੁਹਾਨੂੰ ਉਸ ਜਗ੍ਹਾ ਦੇ ਉੱਤੇ ਵੀ ਦੇਖਣਾ ਚਾਹੀਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੰਡੀਆ ਆਪਣੇ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਕਰ ਰਿਹਾ ਹੈ, ਡੈਮੋਕ੍ਰੈਟਿਕ ਰਾਈਟਸ ਨੂੰ ਕੁਚਲ ਰਿਹਾ। ਇਹ ਸਾਰੀਆਂ ਗੱਲਾਂ ਅਸੀਂ ਚੌਦਾਂ ਅਗਸਤ ਨੂੰ ਆਪਣੇ ਪ੍ਰੋਟੈਸਟ ਦੌਰਾਨ ਆਪਣੇ ਬੈਨਰਸ ਰਾਹੀਂ ਮੈਸੇਜ ਦਿਆਂਗੇ ਇੰਟਰਨੈਸ਼ਨਲ ਕਮਿਊਨਿਟੀ ਨੂੰ ਵੀ ਤੇ ਇੰਡੀਅਨ ਸਿਵਲ ਸੁਸਾਇਟੀ ਨੂੰ ਵੀ ਕਿ ਉਹ ਵੀ ਧਿਆਨ ਦੇਣ ਕਿ ਕਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਦੁਰਵਿਹਾਰ ਹੋ ਰਿਹਾ। ਸੋ ਸਾਡੇ ਲਈ ਪੰਦਰਾਂ ਕੋਈ ਆਜ਼ਾਦੀ ਦਾ ਦਿਹਾੜਾ ਨਹੀਂ ਹੈ, ਅਸੀਂ ਉਹਨੂੰ ਬਲੈਕ ਡੇ ਦੇ ਤੌਰ ਤੇ ਮਨਾ ਰਹੇ ਹਾਂ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਕਹਾਂਗੇ ਕਿ ਤੁਸੀਂ ਵੀ ਇਸ ਗੱਲ ਨੂੰ ਸਮਝੋ, ਅਸੀਂ ਸਾਰੇ ਪੰਜਾਬੀ, ਹਿੰਦੂ, ਸਿੱਖ, ਮੁਸਲਮਾਨ ਇਕੱਠੇ ਹਾਂ। ਸਾਨੂੰ ਸਾਰਿਆਂ ਨੂੰ ਆਪਣੀ ਪੀੜਾ, ਆਪਣੇ ਚਿੰਤਾਵਾਂ ਇਕੱਠੇ ਹੋ ਕੇ ਸਮਝਣੀਆਂ ਤੇ ਮਹਿਸੂਸ ਕਰਨੀਆਂ ਚਾਹੀਦੀਆਂ ਨੇ ਔਰ ਇਸ ਦਿਨ ਦਾ ਬਾਈਕਾਟ ਕੀਤਾ ਜਾਵੇ, ਬਿਲਕੁਲ ਇਸ ਇਹਨਾਂ ਜਸ਼ਨਾਂ ਤੋਂ ਦੂਰ ਰਿਹਾ ਜਾਵੇ।